ਸਾਂਸਦ Dr. Amar Singh ਨੇ ਦੋਰਾਹਾ ਵਾਸੀਆਂ ਦੀ ਮੰਗ ਕਰਵਾਈ ਪੂਰੀ। ਦੋਰਾਹਾ ਰੇਲਵੇ ਓਵਰਬ੍ਰਿਜ ਪ੍ਰੋਜੈਕਟ ਨੂੰ ਮਿਲੀ ਮਨਜ਼ੂਰੀ। ਆਮ ਲੋਕਾਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਦਾ ਹੋਵੇਗਾ ਹੱਲ। ਡਾਕਟਰ ਅਮਰ ਸਿੰਘ ਵੱਲੋਂ ਦੋ ਹਜ਼ਾਰ ਬਾਈ ਤੋਂ ਭਾਰਤ ਸਰਕਾਰ ਅੱਗੇ ਕੀਤੀ ਜਾ ਰਹੀ ਮੰਗ ਉਦੋਂ ਪੂਰੀ ਹੋਈ ਜਦੋਂ ਕੇਂਦਰ ਸਰਕਾਰ ਨੇ ਦੋਰਾਹਾ ਵਿਖੇ ਚਾਰ ਮਾਰਗੀ ਰੇਲ ਓਵਰਬ੍ਰਿਜ ਨੂੰ ਮਨਜ਼ੂਰੀ ਦਿੱਤੀ। ਦਰਅਸਲ ਦੋਰਾਹਾ ਦੇ ਲੋਕਾਂ ਨੂੰ ਰੇਲਵੇ ਫਾਟਕ ਬੰਦ ਹੋਣ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਆਮ ਲੋਕਾਂ ਨੂੰ ਹੋ ਰਹੀ ਭਾਰੀ ਅਸੁਵਿਧਾ ਨੂੰ ਦੇਖਦੇ ਹੋਏ ਡਾਕਟਰ ਅਮਰ ਸਿੰਘ ਨੇ ਰੇਲ ਮੰਤਰੀ ਨੂੰ ਪ੍ਰੋਜੈਕਟ ਦੀ ਲਾਗਤ ਦਾ ਸੌ ਫੀਸਦ ਫੰਡ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਸੀ। ਉਹ ਬਤੌਰ ਸੰਸਦ ਮੈਂਬਰ ਦੋ ਹਜ਼ਾਰ ਬਾਈ ਤੋਂ ਲੋਕ ਸਭਾ ਵਿੱਚ ਵੀ ਕਈ ਵਾਰ ਇਹ ਮੁੱਦਾ ਉਠਾ ਚੁੱਕੇ ਨੇ। ਇਸ ਕਾਰਨ ਰੇਲਵੇ ਬੋਰਡ ਨੇ ਉਨੱਤੀ ਫਰਵਰੀ ਨੂੰ ਸੌ ਫੀਸਦੀ ਕੇਂਦਰੀ ਫੰਡ ਨਾਲ ਚਾਰ ਲੇਨ ਰੇਲਵੇ ਓਵਰਬ੍ਰਿਜ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਆਪਾਂ ਸਾਰੇ ਵਾਕਫ ਹਾਂ ਕਿ ਜਿਹੜੇ ਲੋਕ ਵੀ ਆਪਾਂ ਦੁਰਾਹੇ ਵਾਲੀਆਂ ਰੇਲ ਲਾਈਨਾਂ ਨੂੰ ਕ੍ਰਾਸ ਕਰਦੇ ਆ, ਰੋਜ਼ ਜਾਂਦੇ ਆ, ਉੱਥੇ ਮੀਲਾਂ ਬੱਧੀ ਉੱਥੇ ਜੈਮ ਲੱਗਦੇ ਆ ਉਸ ਰੇਲਵੇ ਫਾਟਕ ਕਰਕੇ। ਮੈਂ ਤੁਹਾਨੂੰ ਅੱਜ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਂ ਪਿਛਲੇ ਦੋ ਸਾਲਾਂ ਤੋਂ ਇਸ ਰੇਲਵੇ ਓਵਰਬ੍ਰਿਜ ਨੂੰ ਬਣਾਉਣ ਲਈ, ਇਹਦੇ ਉੱਤੇ ਬਣਾਉਣ ਲਈ ਮੈਂ ਦੋ ਸਾਲਾਂ ਤੋਂ ਲੱਗਿਆ ਹੋਇਆ ਸੀ ਰੇਲਵੇ ਬੋਰਡ ਦੇ ਰੇਲਵੇ ਮਿਨਿਸਟਰ ਸਾਹਿਬ ਦੇ ਪਿੱਛੇ। ਔਰ ਅੱਜ ਖੁਸ਼ਖਬਰੀ ਦੀ ਖਬਰ ਐਲ ਐਲ ਮੀਨਾ ਸਾਹਿਬ ਡਾਇਰੈਕਟਰ ਜਿਹੜੇ ਉੱਥੇ ਰੇਲਵੇ ਬੋਰਡ ਦੇ, ਉਹਨਾਂ ਨੇ ਦਿੱਤੀ ਔਰ ਮੈਨੂੰ ਆਰਡਰ ਭੇਜਿਆ ਕਿ ਰੇਲਵੇ ਮੰਤਰੀ ਸਾਹਿਬ ਨੇ ਸੱਤਰ ਕਰੋੜ ਰੁਪਈਆ ਫੋਰ ਲੇਨ, ਮਤਲਬ ਚਾਰ ਲਾਈਨਾਂ ਵਾਲਾ ਓਵਰਬ੍ਰਿਜ ਬਣਾਉਣ ਦਾ ਪੈਸਾ ਸੈਂਕਸ਼ਨ ਕਰਤਾ ਔਰ ਇਹ ਜਲਦੀ ਤੋਂ ਜਲਦੀ ਇਹ ਪੁਲ ਬਣ ਕੇ ਤਿਆਰ ਹੋ ਜਾਊਗਾ। ਉਹ ਜਿਹੜੀ ਆਪਾਂ ਨੂੰ ਸਾਰੇ ਲੋਕਾਂ ਨੂੰ ਇਹਦੇ ਤੇ ਤਕਲੀਫ ਹੁੰਦੀ ਆ, ਉਹ ਖਤਮ ਹੋ ਜਾਊਗੀ। ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਖਰਚਾ ਨਹੀਂ ਹੈ, ਸਾਰੇ ਦਾ ਸਾਰਾ ਕੇਂਦਰ ਸਰਕਾਰ ਦਾ ਪੈਸਾ ਮੈਂ ਲੈ ਕੇ ਆਇਆ।
ਸਾਂਸਦ Dr. Amar Singh ਨੇ ਦੋਰਾਹਾ ਵਾਸੀਆਂ ਦੀ ਮੰਗ ਕਰਵਾਈ ਪੂਰੀ। ਦੋਰਾਹਾ ਰੇਲਵੇ ਓਵਰਬ੍ਰਿਜ ਪ੍ਰੋਜੈਕਟ ਨੂੰ ਮਿਲੀ ਮਨਜ਼ੂਰੀ। ਆਮ ਲੋਕਾਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਦਾ ਹੋਵੇਗਾ ਹੱਲ। ਡਾਕਟਰ ਅਮਰ ਸਿੰਘ ਵੱਲੋਂ ਦੋ ਹਜ਼ਾਰ ਬਾਈ ਤੋਂ ਭਾਰਤ ਸਰਕਾਰ ਅੱਗੇ ਕੀਤੀ ਜਾ ਰਹੀ ਮੰਗ ਉਦੋਂ ਪੂਰੀ ਹੋਈ ਜਦੋਂ ਕੇਂਦਰ ਸਰਕਾਰ ਨੇ ਦੋਰਾਹਾ ਵਿਖੇ ਚਾਰ ਮਾਰਗੀ ਰੇਲ ਓਵਰਬ੍ਰਿਜ ਨੂੰ ਮਨਜ਼ੂਰੀ ਦਿੱਤੀ। ਦਰਅਸਲ ਦੋਰਾਹਾ ਦੇ ਲੋਕਾਂ ਨੂੰ ਰੇਲਵੇ ਫਾਟਕ ਬੰਦ ਹੋਣ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਆਮ ਲੋਕਾਂ ਨੂੰ ਹੋ ਰਹੀ ਭਾਰੀ ਅਸੁਵਿਧਾ ਨੂੰ ਦੇਖਦੇ ਹੋਏ ਡਾਕਟਰ ਅਮਰ ਸਿੰਘ ਨੇ ਰੇਲ ਮੰਤਰੀ ਨੂੰ ਪ੍ਰੋਜੈਕਟ ਦੀ ਲਾਗਤ ਦਾ ਸੌ ਫੀਸਦ ਫੰਡ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਸੀ। ਉਹ ਬਤੌਰ ਸੰਸਦ ਮੈਂਬਰ ਦੋ ਹਜ਼ਾਰ ਬਾਈ ਤੋਂ ਲੋਕ ਸਭਾ ਵਿੱਚ ਵੀ ਕਈ ਵਾਰ ਇਹ ਮੁੱਦਾ ਉਠਾ ਚੁੱਕੇ ਨੇ। ਇਸ ਕਾਰਨ ਰੇਲਵੇ ਬੋਰਡ ਨੇ ਉਨੱਤੀ ਫਰਵਰੀ ਨੂੰ ਸੌ ਫੀਸਦੀ ਕੇਂਦਰੀ ਫੰਡ ਨਾਲ ਚਾਰ ਲੇਨ ਰੇਲਵੇ ਓਵਰਬ੍ਰਿਜ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਆਪਾਂ ਸਾਰੇ ਵਾਕਫ ਹਾਂ ਕਿ ਜਿਹੜੇ ਲੋਕ ਵੀ ਆਪਾਂ ਦੁਰਾਹੇ ਵਾਲੀਆਂ ਰੇਲ ਲਾਈਨਾਂ ਨੂੰ ਕ੍ਰਾਸ ਕਰਦੇ ਆ, ਰੋਜ਼ ਜਾਂਦੇ ਆ, ਉੱਥੇ ਮੀਲਾਂ ਬੱਧੀ ਉੱਥੇ ਜੈਮ ਲੱਗਦੇ ਆ ਉਸ ਰੇਲਵੇ ਫਾਟਕ ਕਰਕੇ।
ਮੈਂ ਤੁਹਾਨੂੰ ਅੱਜ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਂ ਪਿਛਲੇ ਦੋ ਸਾਲਾਂ ਤੋਂ ਇਸ ਰੇਲਵੇ ਓਵਰ ਬ੍ਰਿਜ ਨੂੰ ਬਣਾਉਣ ਲਈ, ਇਹਦੇ ਉੱਤੇ ਬਣਾਉਣ ਲਈ ਮੈਂ ਦੋ ਸਾਲਾਂ ਤੋਂ ਲੱਗਿਆ ਹੋਇਆ ਸੀ ਰੇਲਵੇ ਬੋਰਡ ਦੇ ਰੇਲਵੇ ਮਿਨਿਸਟਰ ਸਾਹਿਬ ਦੇ ਪਿੱਛੇ। ਔਰ ਅੱਜ ਖੁਸ਼ਖਬਰੀ ਦੀ ਖਬਰ ਐਲ ਐਲ ਮੀਨਾ ਸਾਹਿਬ ਡਾਇਰੈਕਟਰ ਜਿਹੜੇ ਉੱਥੇ ਰੇਲਵੇ ਬੋਰਡ ਦੇ, ਉਹਨਾਂ ਨੇ ਦਿੱਤੀ ਔਰ ਮੈਨੂੰ ਆਰਡਰ ਭੇਜਿਆ ਕਿ ਰੇਲਵੇ ਮੰਤਰੀ ਸਾਹਿਬ ਨੇ ਸੱਤਰ ਕਰੋੜ ਰੁਪਈਆ ਫੋਰ ਲੇਨ, ਮਤਲਬ ਚਾਰ ਲਾਈਨਾਂ ਵਾਲਾ ਓਵਰ ਬ੍ਰਿਜ ਬਣਾਉਣ ਦਾ ਪੈਸਾ ਸੈਂਕਸ਼ਨ ਕਰਤਾ ਔਰ ਇਹ ਜਲਦੀ ਤੋਂ ਜਲਦੀ ਇਹ ਪੁਲ ਬਣ ਕੇ ਤਿਆਰ ਹੋ ਜਾਊਗਾ। ਉਹ ਜਿਹੜੀ ਆਪਾਂ ਨੂੰ ਸਾਰੇ ਲੋਕਾਂ ਨੂੰ ਇਹਦੇ ਤੇ ਤਕਲੀਫ ਹੁੰਦੀ ਆ, ਉਹ ਖਤਮ ਹੋ ਜਾਊਗੀ। ਇਹਦੇ ਪੰਜਾਬ ਸਰਕਾਰ ਦਾ ਕੋਈ ਖਰਚਾ ਨਹੀਂ ਹੈ, ਸਾਰੇ ਦਾ ਸਾਰਾ ਕੇਂਦਰ ਸਰਕਾਰ ਦਾ ਪੈਸਾ ਮੈਂ ਲੈ ਕੇ ਆਇਆ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।